ਹਲਕਾ ਜਲਾਲਾਬਾਦ ਦੇ ਪਿੰਡ ਚੱਕ ਰੋਹੀ ਵਾਲਾ ਦੇ ਵਿੱਚ ਕਿਸਾਨਾਂ ਦੇ ਵੱਲੋਂ ਝੋਨਾ ਲਗਵਾਉਣ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਖੇਤਾਂ ਦੇ ਵਿੱਚ ਮਜ਼ਦੂਰਾਂ ਦੇ ਵੱਲੋਂ ਝੋਨਾ ਲਾਉਣ ਦਾ ਸ਼੍ਰੀ ਗਣੇਸ਼ ਕੀਤਾ ਗਿਆ ਹੈ। ਇਸ ਮੌਕੇ ਗੱਲਬਾਤ ਕਰਦਿਆਂ ਨੌਜਵਾਨ ਕਿਸਾਨ ਆਗੂ ਜਤਿੰਦਰ ਸਿੰਘ ਸੰਧੂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਅੱਜ ਆਪਣੇ ਖੇਤਾਂ ਦੇ ਵਿੱਚ ਬਾਸਮਤੀ ਦੀ ਕਿਸਮ ਮੁੱਛਲ 1401 ਲਗਾਉਣ ਦੀ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਭਾਵੇਂ ਪੰਜਾਬ ਸਰਕਾਰ ਵੱਲੋਂ ਇਸ ਵਾਰ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ 1 ਜੂਨ ਨੂੰ ਝੋਨਾ ਲਗਵਾਉਣ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਨ, ਪਰ ਜ਼ਿਆਦਾ ਗਰਮੀ ਨੂੰ ਦੇਖਦੇ ਹੋਏ ਉਹਨਾਂ ਦੇ ਵੱਲੋਂ 10 ਦਿਨ ਬਾਅਦ ਹੀ ਝੋਨਾ ਲਗਵਾਉਣ ਦੀ ਜਿਹੜੀ ਉਹ ਸ਼ੁਰੂਆਤ ਕੀਤੀ ਗਈ ਹੈ। ਕਿਸਾਨ ਜਤਿੰਦਰ ਸਿੰਘ ਸੰਧੂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਹਰ ਵਾਰੀ ਆਪਣੇ ਖੇਤਾਂ ਦੇ ਵਿੱਚ ਇਹੀ ਕਿਸਮ ਲਗਾਈ ਜਾਂਦੀ ਹੈ ਅਤੇ ਇਸ ਦਾ ਝਾੜ ਵੀ ਕਾਫੀ ਵਧੀਆ ਰਹਿੰਦਾ ਹੈ ਅਤੇ ਕਾਫੀ ਮੁਨਾਫਾ ਵੀ ਹੋ ਜਾਂਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਬਿਜਲੀ ਦੀ ਸਪਲਾਈ ਅਤੇ ਨਹਿਰੀ ਪਾਣੀ ਦੀ ਗੱਲ ਕੀਤੀ ਜਾਵੇ ਤਾਂ ਅਜੇ ਤੱਕ ਦੋਨਾਂ ਦੀ ਸਪਲਾਈ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਇਸ ਮੌਕੇ ਕਿਸਾਨਾਂ ਨੇ ਮੰਗ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਸਾਨਾਂ ਨੂੰ ਬਿਜਲੀ ਦੀ ਸਪਲਾਈ ਅਤੇ ਨਹਿਰੀ ਪਾਣੀ ਦੀ ਸਪਲਾਈ ਵੱਧ ਤੋਂ ਵੱਧ ਦਿੱਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਕਿਸਾਨਾਂ ਨੂੰ ਝੋਨਾ ਲਗਾਉਣ ਸਮੇਂ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਅੱਜ ਪਿੰਡ ਰੋਹੀਵਾਲ ਦੇ ਵਿੱਚ ਝੋਨੇ ਦੀ ਲਵਾਈ ਸ਼ੁਰੂ ਕੀਤੀ ਹੈ। ਆਪਾਂ ਇਹ ਲਾ ਰਹੇ ਹਾਂ ਅੱਜ ਬਾਸਮਤੀ ਮੁੱਛਲ ਜਿਹੜੀ ਹੈ 1401 ਵੈਰਾਈਟੀ ਲਾ ਰਹੇ ਹਾਂ।
ਜੀ।
ਇਹ ਬੰਦੇ ਆਪਣੇ ਪਹੁੰਚ ਗਏ ਸੀਗੇ ਟਾਈਮ ਤੇ, ਤੇ ਕੁਛ ਇਹਨਾਂ ਕੋਲ ਟਾਈਮ ਵੀ ਹੈਗਾ ਸੀਗਾ।
ਜੀ।
ਤੇ ਸਟਾਰਟਿੰਗ ਪਨੀਰੀ ਆਲਮੋਸਟ ਕਹਿ ਲਓ ਵੀ 1 ਮਹੀਨੇ ਦੀ ਹੋ ਹੀ ਗਈ ਸੀ।
ਜੀ।
ਤੇ ਆਪਾਂ ਨੂੰ ਆਏ ਸੀ ਚੱਲ ਤਿਆਰੀ ਹੈਗੀ ਹੈ, ਵਾਹਣ ਤਿਆਰ ਹੈ ਤੇ ਪਨੀਰੀ ਤਿਆਰ ਹੈ ਤੇ ਸ਼ੁਰੂ ਕਰ ਹੀ ਦਈਏ ਕੰਮ।
ਜੀ। ਜੀ ਜੀ ਜੀ। ਇਹ ਕਿਹੜੀ ਵੈਰਾਈਟੀ ਆਪਾਂ ਲਾ ਰਹੇ ਆ ਜੀ?
ਇਹ ਮੁੱਛਲ ਹੈ ਜੀ 1401 ਜਿਹੜੀ। ਸਭ ਤੋਂ ਪਹਿਲਾਂ ਮੰਨ ਲਓ ਆਪਣੇ ਪਿੰਡ ਪਹਿਲਾਂ ਵੀ ਇਹ ਲੱਗਦਾ ਸੀਗਾ ਤੇ ਪਿਛਲੇ 4 ਸਾਲਾਂ ਦੀ ਇਹਦੀ ਫਿਰ ਥੋੜ੍ਹੀ ਜਿਹੀ ਹੋਰ ਜ਼ਿਆਦਾ ਆਮਦ ਹੋ ਗਈ ਹੈ।
ਠੀਕ ਹੈ ਜੀ। ਜੀ। ਜੀ।
ਤੇ ਉਹ ਠੀਕ ਹੈ, ਵੈਰਾਈਟੀ ਚੰਗਾ, ਝਾੜ ਵੀ ਵਧੀਆ ਦੇ ਰਹੀ ਹੈ।
ਜੀ।
ਮੰਨ ਲਓ ਵੀ ਪਿਛਲੇ ਸਾਲ ਤਾਂ ਆਪਾਂ 1,20,000 ਦੇ ਗੇਟ ਦੇ ਵਿੱਚ ਰਹਿ ਗਏ ਸੀਗੇ ਤੇ ਉਸ ਤੋਂ ਪਿਛਲੇ ਸਾਲ ਵੀ ਚੰਗਾ ਰਿਹਾ ਸੀਗਾ।
ਜੀ। ਜੀ।
ਚੰਗਾ ਰਿਸਪਾਂਸ ਹੈ, ਮੰਨ ਲਓ ਚੰਗਾ ਝਾੜ ਦੇ ਰਹੀ, ਤਾਂ ਹੀ ਆਪਣੇ ਇਹਦੇ ਪਿੱਛੇ ਥੋੜ੍ਹਾ ਜਿਹਾ ਜ਼ਿਆਦਾ ਕਰੇਜ਼ ਹੈ ਇਹਦੇ ਵਿੱਚ।
ਜੀ ਜੀ ਜੀ। ਜੇਕਰ ਬਿਜਲੀ ਪਾਣੀ ਦੀ ਗੱਲ ਕੀਤੀ ਜਾਵੇ, ਨਹਿਰੀ ਪਾਣੀ ਦੀ ਗੱਲ ਕੀਤੀ ਜਾਵੇ ਤਾਂ ਕਿਵੇਂ ਦਾ ਮਾਹੌਲ ਹੈ ਇਸ ਵਾਰ ਜਿਹੜਾ ਵਾ?
ਨਹੀਂ, ਨਹਿਰੀ ਪਾਣੀ ਵੀ ਦੇਖੋ 1 ਜੂਨ ਨੂੰ ਸਰਕਾਰ ਦਾ ਸੀਗਾ ਵਾਅਦਾ, 1 ਜੂਨ ਨੂੰ ਤਾਂ ਨਹੀਂ ਖੈਰ ਆਇਆ, ਪਰ ਪਾਣੀ ਪਹੁੰਚ ਗਿਆ ਆਪਣੀ ਨਹਿਰ ਦੇ ਵਿੱਚ।
ਜੀ। ਜੀ।
ਹੁਣ ਕਹਿ ਲਓ ਵੀ ਆਲਮੋਸਟ ਇੱਕ ਹਿੱਸਾ ਥੋੜ੍ਹੀ ਜਿਹੀ ਘੱਟ ਹੈ ਨਹਿਰ, ਕੱਲ੍ਹ ਪਾਣੀ ਫੇਰ ਲੈ ਗਿਆ ਥੋੜ੍ਹਾ ਜਿਹਾ।
ਜੀ।
ਆਪਣੇ ਪਿੰਡ 'ਚ ਲਵਾਈ ਸ਼ੁਰੂ ਨਹੀਂ ਹੋਈ, ਪਰ ਆਸ-ਪਾਸ ਦੀ ਜੇ ਗੱਲ ਕਰੀਏ ਉੱਥੇ ਲਵਾਈ ਸ਼ੁਰੂ ਹੋਈ ਹੈ ਤੇ ਨਹਿਰੀ ਪਾਣੀ ਥੋੜ੍ਹਾ ਜਿਹਾ ਲੇਟ ਆਇਆ।
ਜੀ। ਜੀ।
ਤੇ ਜੇ ਬਿਜਲੀ ਦੀ ਗੱਲ ਕਰੀਏ, ਲਾਈਟ ਦਾ ਇੰਨਾ ਵੀ ਸ਼ਡਿਊਲ ਦੇ ਵਿੱਚ ਚੱਲ ਤਾਂ ਰਹੀ ਹੈ, ਪਰ ਕਿਤੇ ਜੇ ਇੱਕ ਅੱਧਾ ਦਿਨ ਕੀ ਹੋਇਆ, ਚਲੋ ਖਰਾਬ ਕੀਤਾ ਵੀ ਹੈ, ਚਲੋ ਉਹਨਾਂ ਕੁ ਤਾਂ ਚਲੋ ਹੋ ਜਾਂਦਾ, ਕਿਤੇ ਫਾਲਟ ਹੋ ਗਿਆ, ਕਿਤੇ ਕੁਛ ਹੋ ਗਿਆ।
ਜੀ। ਜੀ। ਜੀ ਜੀ।
ਠੀਕ ਹੈ, ਵੈਸੇ ਚੱਲੀ ਜਾਂਦਾ ਸ਼ਡਿਊਲ 'ਚ, ਮੰਨ ਲਓ ਫਾਲਤੂ ਵੀ ਚੱਲੀ ਜਾਂਦੀ ਹੈ ਤੇ ਸ਼ਡਿਊਲ ਦੇ ਵਿੱਚ ਲਾਈਟ ਚੱਲ ਰਹੀ ਹੈ ਸੁਬਾਹ 5:30 ਤੋਂ ਲੈ ਕੇ 1:30 ਵਜੇ ਤੱਕ।
ਜੀ। ਕਿਵੇਂ ਦੇਖਦੇ ਹੋ ਆਉਣ ਵਾਲੇ ਟਾਈਮ 'ਚ ਬਿਜਲੀ ਦਾ ਜਿਹੜੀ ਸ਼ਡਿਊਲ ਆਪਾਂ ਨੂੰ ਕਿਵੇਂ ਦਾ ਮਿਲਣਾ ਚਾਹੀਦਾ, ਨਹਿਰੀ ਪਾਣੀ ਦੀ ਜਿਹੜੀ ਸਹੂਲਤ ਆ ਉਹ ਕਿਵੇਂ ਦੀ ਮਿਲਣੀ ਚਾਹੀਦੀ ਆ?
ਨਹੀਂ, ਇਹ ਦੇਖੋ ਜੇ ਆਪਾਂ ਆਪਦੀਆਂ ਜ਼ਮੀਨਾਂ ਦੀ ਗੱਲ ਕਰੀਏ, ਆਹ ਜੇ ਪਿੰਡ ਰੋਹੀਵਾਲ ਦੀ ਗੱਲ ਕਰਦੇ ਹਾਂ, ਰੋਹੀਵਾਲ ਦਾ ਇਹ ਹਿਸਾਬ ਲਾ ਲਓ ਜੇ ਨਹਿਰ ਨਹੀਂ ਹੈਗੀ ਤਾਂ ਸਮਝ ਲਓ ਆਪਣੀਆਂ ਜ਼ਮੀਨਾਂ ਦੇ ਵਿੱਚ ਕੁਛ ਨਹੀਂ ਹੈਗਾ।
ਜੀ। ਜੀ। ਜੀ ਜੀ।
ਆਪਣੇ ਸਾਰੇ ਦਾ ਸਾਰਾ ਰਕਬਾ ਹੈ, ਜਿੰਨਾ ਵੀ 700-800 ਕਿੱਲਾ ਪਿੰਡ ਦਾ ਰਕਬਾ ਹੈ, ਇਹ ਸਾਰਾ ਨਹਿਰੀ ਪਾਣੀ ਦੇ ਡਿਪੈਂਡੈਂਟ ਹੈ।
ਜੀ। ਜੀ ਜੀ ਜੀ।
ਨਹਿਰ ਦਾ ਪਾਣੀ ਤਾਂ ਜ਼ਰੂਰਤ ਹੈ, ਹਰੇਕ ਪਿੰਡ ਨੂੰ ਜ਼ਰੂਰਤ ਹੈ, ਹਰੇਕ ਘਰ ਤੱਕ ਪਹੁੰਚੇ, ਬੜੀ ਖੁਸ਼ੀ ਦੀ ਗੱਲ ਹੈ।
ਜੀ ਜੀ। ਜੀ ਜੀ। ਜੀ।
ਤੇ ਨਾਲ ਹੀ ਜੇ ਲਾਈਟ ਦਾ ਪ੍ਰਬੰਧ ਸਹੀ ਰਹਿੰਦਾ ਤਾਂ ਚਲੋ ਚੰਗਾ ਵੀ, ਸਰਕਾਰਾਂ ਵੀ ਚੰਗੀਆਂ ਕਹਾ ਲੈਣਗੀਆਂ, ਪਰ ਇੰਨਾ ਕਿ ਜੇ ਕਿਤੇ ਫਰਕ ਰਹਿੰਦਾ ਤੇ ਫਿਰ ਤਾਂ ਦੇਖੋ ਮਹਿਸੂਸ ਹਰ ਇੱਕ ਕਿਸਾਨ ਕਰੇਗਾ ਕਰੇਗਾ।
ਜੀ। ਜੀ ਜੀ। ਹੂੰ। ਜੀ ਜੀ।
ਕੀ ਕਾਰਨ ਰਹੇ ਨੇ? ਇੱਕ ਸਰਕਾਰ ਦੇ ਵੱਲੋਂ 1 ਜੂਨ ਦਾ ਜਿਹੜਾ ਐਲਾਨ ਕੀਤਾ ਗਿਆ ਸੀ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਤੇ ਅੱਜ ਤਕਰੀਬਨ 10 ਦਿਨ ਤੋਂ ਬਾਅਦ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਹੋਈ, ਹਜੇ ਲੱਗਦਾ ਨਹੀਂ ਕਿ ਹੋਰ ਜਿਹੜੇ ਕਿਸਾਨ ਜਿਹੜੇ ਉਹ ਲਵਾਈ ਕਰਨਗੇ। ਤੁਹਾਨੂੰ ਕੀ ਲੱਗਦਾ ਵਾ?
ਇਹ ਦੇਖੋ ਐ ਜੀ, ਗਰਮੀ ਦਾ ਮੇਨ ਤਾਂ ਮੰਨ ਕੇ ਚੱਲੋ ਹਰੇਕ ਜ਼ਿਮੀਂਦਾਰ ਨੂੰ ਇਹ ਹੁੰਦਾ ਵੀ ਗਰਮੀ ਜ਼ਿਆਦਾ ਪੈ ਰਹੀ ਹੈ, ਵੀ ਜਿੰਨੀ ਲਵਾਈ ਹੈ ਥੋੜ੍ਹਾ ਜਿਹਾ ਲੇਟ ਲੈ ਜਾਂਗੇ, ਗਾਂਹ ਮੀਂਹ ਗਿੱਤੇ ਪੈ ਜਾਣਗੇ, ਉਸ ਅਕੋਰਡਿੰਗ ਪੈ ਜਾਣਗੇ, ਉਸ ਟਾਈਮਿੰਗ ਹੀ ਰਲ ਜਾਂਦੀ ਹੈ। ਜਿਹੜੀ ਮੇਨ ਜਿਹੜੀ ਜਿਹਦੇ ਕਰਕੇ ਆਪਣੇ ਲੋਕ ਖੜ੍ਹੇ ਹੋਏ ਆ, ਵੀ ਜੇ ਉਹ ਟਾਈਮਿੰਗ ਮੀਂਹ ਦੀ ਐਡਵਾਂਸ ਹੋ ਜਾਂਦੀ ਹੈ ਤੇ ਇੱਧਰੋਂ ਆਪਾਂ ਥੋੜ੍ਹੀ ਜਿਹੀ ਲਵਾਈ ਲੰਬੀ ਲੈ ਜਾਂਦੇ ਹਾਂ, ਤਾਂ ਉਹ ਫਸਲ ਚੱਲਣ ਦੇ ਵਿੱਚ ਦਿੱਕਤ ਨਹੀਂ ਆਉਂਦੀ ਹੈ।
ਜੀ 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 ਜੀ
ਹੁਣ ਜਿਹਦੇ ਕੋਲ ਤਾਂ ਨਹਿਰੀ ਪਾਣੀ ਦਾ ਮੋਟਰਾਂ ਦਾ ਪ੍ਰਬੰਧ ਹੈ, ਦੇਖੋ ਆਪਣੇ ਕੋਲ ਚੱਲ ਹੈ, ਚਲੋ ਆਪਾਂ ਇਹ ਨਹੀਂ ਕਹਿੰਦੇ, ਪਰ ਜਿਹਦੇ ਕੋਲ ਨਹੀਂ ਹੈਗਾ ਉਹਨੂੰ ਹਰੇਕ ਗੱਲ ਦਾ ਸੋਚ ਕੇ ਉਸ ਤਰੀਕੇ ਨਾਲ ਲਵਾਈ ਦੀ, ਪਨੀਰੀ ਦੀ ਬਿਜਾਈ ਤੇ ਗਾਂਹ ਝੋਨੇ ਦੀ ਲਵਾਈ ਉਸ ਤਰੀਕੇ ਨਾਲ ਕਰਨੀ ਪੈਂਦੀ ਹੈ।
ਜੀ ਜੀ
ਹੁਣ ਜੇ ਇਹਨਾਂ ਦਿਨਾਂ ਦੇ ਵਿੱਚ ਮੰਨ ਲਓ ਅਗਲੇ ਹਫਤਾ 10 ਦਿਨ ਤੱਕ, 15 ਦਿਨ ਤੱਕ ਕੋਈ ਮੀਂਹ ਨਹੀਂ ਪੈਂਦਾ, ਤਾਂ ਦਿੱਕਤ ਹੈ, ਜ਼ਰੂਰ ਦਿੱਕਤ ਆਏਗੀ।
ਜੀ, ਧੰਨਵਾਦ।